ਗਰਮੀ ਹੈ, ਗਰਮੀ ਦੇ ਕਰਕੇ ਟੈਨ ਹੋ ਗਈ ਹੈ ਤੇ ਜੇ ਆਪਾਂ ਕੱਚਾ ਦੁੱਧ ਨਾ ਲਗਾਇਆ ਸਕਿਨ ਤੇ, ਤੇ ਫਿਰ ਕੀ ਲਗਾਇਆ? ਤੇ ਇਸ ਤਰੀਕੇ ਨਾਲ ਤੁਸੀਂ ਅਗਰ ਕੱਚੇ ਦੁੱਧ ਨਾਲ ਫੇਸ ਨੂੰ ਵਾਸ਼ ਕਰਦੇ ਹੋ ਡੇਲੀ ਤੇ ਫੇਸ ਪੈਕ ਬਣਾ ਕੇ ਲਗਾਉਂਦੇ ਹੋ ਨਾ, ਤੁਹਾਡਾ ਰੰਗ ਜਿਹੜਾ ਗੋਰਾ ਚਿੱਟਾ ਹੋ ਜਾਵੇਗਾ। ਤੁਹਾਡੇ ਜਿਹੜੀ ਜੰਮੀ ਹੋਈ ਮੈਲ ਹੈ ਜਾਂ ਧੁੱਪ ਦੇ ਨਾਲ ਟੈਨਿੰਗ ਆ ਗਈ ਹੈ ਚਿਹਰੇ ਤੇ, ਬਿਲਕੁਲ ਹੀ ਰਿਮੂਵ ਹੋ ਜਾਵੇਗੀ। ਪਹਿਲਾਂ ਤੁਸੀਂ ਵਾਸ਼ ਕਰਨਾ ਹੈ, ਮੈਂ ਤੁਹਾਨੂੰ ਦੱਸਦੀ ਹਾਂ ਕਿਸ ਤਰੀਕੇ ਨਾਲ ਤੁਸੀਂ ਸਕਿਨ ਨੂੰ ਵਾਸ਼ ਕਰਨਾ ਹੈ ਦੁੱਧ ਦੇ ਨਾਲ। ਉਸ ਤੋਂ ਬਾਅਦ ਕਿਹੜੀ ਚੀਜ਼ ਪਾ ਕੇ ਤੁਸੀਂ ਫੇਸ ਪੈਕ ਏਦਾਂ ਲਗਾਉਣਾ ਹੈ, ਤਾਂ ਜੋ ਤੁਹਾਡੀ ਸਕਿਨ ਜਿਹੜੀ ਇੱਕਦਮ ਚਮਕ ਜਾਵੇ, ਇੱਕਦਮ ਸਾਡੇ ਨੇ ਬੰਦ ਹੋ ਜਾਵਣ। ਕੱਲ੍ਹ ਕਮੈਂਟ ਆਇਆ ਸੀਗਾ ਕਿ ਦੀਦੀ, ਸਾਡੇ ਓਪਨ ਪੋਰਸ ਬਹੁਤ ਜ਼ਿਆਦਾ ਨੇ। ਇਹਦੇ ਨਾਲ ਓਪਨ ਪੋਰਸ ਵੀ ਤੁਹਾਡੇ ਬੰਦ ਹੋਣਗੇ, ਸਕਿਨ ਇੱਕਦਮ ਸਾਫ਼ ਸੁਥਰੀ ਤੇ ਇੱਕਦਮ ਕਲੀਨ ਹੋ ਜਾਵੇਗੀ। ਚਲੋ ਜੀ, ਸਟਾਰਟ ਕਰਦੇ ਕਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾਣੀਆਂ ਨੇ। ਤੇ ਪਹਿਲਾਂ ਤਾਂ ਚੈਨਲ ਤੇ ਜਿਹੜੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ, ਕਿਉਂਕਿ ਜਿਹੜੀ ਵੀਡੀਓ ਦੀ ਨੋਟੀਫਿਕੇਸ਼ਨ ਤਾਂ ਹੀ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਲਾਈਕ ਕਮੈਂਟ ਕਰਦੇ ਹੋ ਨਾ, ਬਹੁਤ ਮੋਟੀਵੇਟ ਹੁੰਦਾ ਹੈ ਤੇ ਦਿਲ ਕਰਦਾ ਹੋਰ ਵੀ ਵਧੀਆ ਵਧੀਆ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਨੂੰ ਮਨ ਕਰਦਾ ਹੈ। ਫਟਾਫਟ ਪਹਿਲਾਂ ਲਾਈਕ ਕਰ ਦਿਓ। ਤੇ ਚਲੋ ਜੀ, ਆਪਾਂ ਦੱਸਦੇ ਹਾਂ ਜੀ, ਪਹਿਲਾਂ ਤਾਂ ਤੁਸੀਂ ਕਿਸ ਤਰੀਕੇ ਨਾਲ ਸਕਿਨ ਨੂੰ ਸਾਫ਼ ਕਰਨਾ ਹੈ, ਠੀਕ ਹੈ। ਪਹਿਲਾਂ ਤੁਸੀਂ ਲਿਆ ਕੱਚਾ ਦੁੱਧ, ਠੀਕ ਹੈ ਜੀ, ਕੱਚਾ ਦੁੱਧ ਲੈਣਾ ਹੈ। ਕੱਚੇ ਦੁੱਧ ਦੇ ਵਿੱਚ ਆਪਾਂ ਕੀ ਪਾਣਾ ਹੈਗਾ ਹੈ? ਆਪਾਂ ਪਾਣਾ ਹੈ ਨਿੰਬੂ। ਇਹ ਪਾ ਲਿਆ ਆਪਾਂ ਨਿੰਬੂ। ਮੈਂ ਇੱਕ ਦਿਨ ਪਹਿਲਾਂ ਵੀ ਦੱਸਿਆ ਸੀਗਾ, ਇਹ ਵਾਲਾ ਜਿਹੜਾ ਫੇਸ ਪੈਕ ਹੈ ਨਾ ਤੇ ਇਹ ਵਾਲਾ ਫੇਸ ਵਾਸ਼ ਹੈ, ਸਭ ਤੋਂ ਬੈਟਰ ਹੈ, ਸਭ ਤੋਂ ਵਧੀਆ ਤੇ ਸਭ ਤੋਂ ਕਾਰਗਿਲ ਫੇਸ ਵਾਸ਼ ਹੈ, ਠੀਕ ਹੈ। ਇਹ ਬਣ ਕੇ ਇੱਕ ਮਤਲਬ ਕਿ ਜਿਵੇਂ ਕਰੀਮੀ ਫਾਰਮ ਬਣ ਜਾਂਦਾ, ਠੀਕ ਹੈ। ਜਦੋਂ ਆਪਾਂ ਇਹਦੇ ਵਿੱਚ ਦੁੱਧ ਪਾਉਂਦੇ ਹਾਂ, ਫਟ ਜਾਂਦਾ ਹੈ, ਇੱਕ ਗਾੜ੍ਹਾ ਜਿਹਾ ਕਰੀਮ ਦੇ ਬੇਸ ਵਿੱਚ ਹੋ ਜਾਂਦਾ ਹੈ, ਕਰੀਮ ਬਣ ਕੇ ਹੋ ਜਾਂਦੀ ਹੈ ਰੈਡੀ। ਮੈਂ ਤੁਹਾਨੂੰ ਦੱਸਿਆ ਸੀਗਾ, ਉਲਟਾ ਚਸ਼ਮਾ 'ਚ ਜਿਹੜੀ ਬਬੀਤਾ ਹੈ, ਤਾਰਕ ਮਹਿਤਾ ਦੇ ਵਿੱਚ ਆਂਦੀ ਹੈ, ਉਹ ਵਾਲਾ ਇਹ ਫੇਸ ਪੈਕ ਬਹੁਤ ਮਤਲਬ ਕਿ ਦੱਸਦੀ ਹੁੰਦੀ ਹੈ ਆਪਣੇ ਇੰਸਟਾਗ੍ਰਾਮ ਆਈਡੀ ਤੇ ਕਿ ਇਹਦੇ ਨਾਲ ਉਹ ਫੇਸ ਨੂੰ ਹਮੇਸ਼ਾ ਵਾਸ਼ ਕਰਦੀ ਹੈ, ਕੋਈ ਵੀ ਉਹ ਕੈਮੀਕਲ ਵਾਲਾ ਫੇਸ ਵਾਸ਼ ਨਹੀਂ ਕਰਦੀ ਹੈਗੀ। ਦੁੱਧ ਦੇ ਵਿੱਚ ਨਿੰਬੂ ਪਾ ਕੇ ਉਹਦੇ ਨਾਲ ਹੀ ਆਪਣੀ ਸਕਿਨ ਨੂੰ ਸਾਫ਼ ਕਰਦੀ ਹੈ ਤੇ ਉਹਦਾ ਰੰਗ ਜਿਹੜਾ ਗੋਰਾ ਚਿੱਟਾ ਔਰ ਸਕਿਨ ਜਿਵੇਂ ਬੱਚਿਆਂ ਦੀ ਹੁੰਦੀ ਹੈ ਨਾ ਬੇਬੀ ਸਕਿਨ, ਉਸ ਤਰੀਕੇ ਨਾਲ ਸਕਿਨ ਹੋ ਜਾਂਦੀ ਹੈ। ਵਾਕਿਆ ਹੀ ਬਹੁਤ ਵਧੀਆ, ਕਿਉਂਕਿ ਹੁਣ ਮੈਂ ਖੁਦ ਇਸਤੇਮਾਲ ਕਰਦੀ ਹਾਂ, ਖੁਦ ਆਪਣੇ ਤੇ ਲਗਾਉਂਦੀ ਹਾਂ ਤੇ ਇਸ ਕਰਕੇ ਮੈਨੂੰ ਇਹ ਤੇ ਯਕੀਨ ਹੈ ਕਿ ਵਾਕਿਆ ਹੀ ਇਹ ਬਹੁਤ ਵਧੀਆ ਹੈ। ਕਈਆਂ ਨੂੰ ਹੁੰਦਾ ਹੈ ਕਿ ਸਾਨੂੰ ਨਿੰਬੂ ਸੂਟ ਨਹੀਂ ਕਰਦਾ। ਇਸ ਤਰੀਕੇ ਨਾਲ ਤੁਸੀਂ ਦੁੱਧ ਦੇ ਵਿੱਚ ਲਗਾਓਗੇ ਨਾ, ਦੁੱਧ ਫਟ ਜਾਣਾ। ਦੇਖੋ, ਇੱਕ ਕਰੀਮ ਬਣ ਕੇ ਹੋ ਗਈ ਹੈ ਰੈਡੀ, ਠੀਕ ਹੈ। ਤੁਸੀਂ ਕੀ ਕਰਨਾ ਹੈ? ਕੋਟਨ ਲੈ ਲੈਣੀ ਹੈ। ਜਦੋਂ ਵੀ ਤੁਸੀਂ ਸਵੇਰੇ ਸ਼ਾਮ ਜਦੋਂ ਵੀ ਆਪਣਾ ਫੇਸ ਨੂੰ ਤੁਸੀਂ ਵਾਸ਼ ਕਰਦੇ ਹੋ, ਇਸ ਤਰੀਕੇ ਨਾਲ ਤੁਸੀਂ ਇਹ ਵਾਲਾ ਲਗਾਉਣਾ ਹੈ, ਠੀਕ ਹੈ। ਇਸ ਤਰੀਕੇ ਨਾਲ ਆਪਣੇ ਫੇਸ ਨੂੰ ਤੁਸੀਂ ਕਰਨਾ ਹੈ ਵਾਸ਼। ਆ ਦੇਖੋ, ਕਰੀਮ ਬਣ ਕੇ ਹੋ ਗਈ ਨਾ ਰੈਡੀ। ਆ ਦੇਖੋ, ਜਿਉਂ ਜਿਉਂ ਤੁਸੀਂ ਆਪਣੇ ਫੇਸ ਤੇ ਇਸ ਤਰੀਕੇ ਨਾਲ ਰੂੰ ਲੈ ਲੈਣੀ, ਸਾਫ਼ ਜਿਹੀ ਕੋਟਨ ਲੈ ਲੈਣੀ, ਕੋਟਨ ਦੇ ਨਾਲ ਤੁਸੀਂ ਇਸ ਤਰੀਕੇ ਨਾਲ ਇਸ ਕਰੀਮ ਨੂੰ ਲਗਾ ਕੇ ਆਪਣੇ ਚਿਹਰੇ ਨੂੰ ਸਾਫ਼ ਕਰਨਾ ਹੈ। ਜਿੰਨੀ ਵੀ ਜੰਮੀ ਮੈਲ ਹੋਵੇਗੀ, ਜਿੰਨੀ ਵੀ ਤੁਹਾਡੇ ਚਿਹਰੇ ਦੀ ਗੰਦਗੀ ਹੋਵੇਗੀ, ਜਿੰਨੀ ਵੀ ਜੰਮੀ ਟੈਨ ਹੋਵੇਗੀ, ਓਪਨ ਪੋਰਸ ਹੋਣਗੇ, ਸਾਰੇ ਹੀ ਤੁਹਾਡੇ ਠੀਕ ਹੋਣਗੇ ਤੇ ਤੁਹਾਡੇ ਸਕਿਨ ਵਿੱਚ ਇੱਕ ਨਿਖਾਰ ਆਵੇਗਾ, ਸਕਿਨ ਇੱਕਦਮ ਚਮਕ ਜਾਵੇਗੀ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇਸ ਨੂੰ ਵਾਸ਼ ਕਰੋ। ਜੇ ਤੁਹਾਡੇ ਪਿਗਮੈਂਟੇਸ਼ਨ ਨੇ, ਛਾਈਆਂ ਨੇ, ਅਗਰ ਤੁਸੀਂ ਡੇਲੀ ਇਸ ਤਰੀਕੇ ਨਾਲ ਸਵੇਰੇ ਸਵੇਰੇ ਫੇਸ ਨੂੰ ਵਾਸ਼ ਕਰਦੇ ਹੋ, ਉਧਰ ਸ਼ਾਮ ਨੂੰ ਕਰਦੇ ਹੋ, ਦੋ ਟਾਈਮ ਕਰਦੇ ਹੋ, ਤੁਹਾਡੀ ਪਿਗਮੈਂਟੇਸ਼ਨ ਵੀ ਠੀਕ ਹੋ ਜਾਵੇਗੀ ਔਰ ਚਿਹਰੇ ਦੇ ਵਿੱਚ ਨਿਖਾਰ ਵੀ ਆਵੇਗਾ ਔਰ ਰੰਗ ਤੁਹਾਡਾ ਬਿਲਕੁਲ ਦੁੱਧ ਵਾਂਗ ਹੀ ਚਿੱਟਾ ਹੋ ਜਾਵੇਗਾ। ਆ ਦੇਖੋ, ਬਹੁਤ ਹੀ ਕੰਮ ਦਾ ਫੇਸ ਵਾਸ਼ ਹੈ।
ਬਹੁਤ ਹੀ ਵਧੀਆ ਹੈ, ਠੀਕ ਹੈ ਜੀ। ਪਹਿਲਾਂ ਮੈਂ ਵੀਡੀਓ ਪਾਈ ਸੀ, ਜਿਹੜੇ ਮੇਰੇ ਪੁਰਾਣੇ ਸਬਸਕ੍ਰਾਈਬਰ ਨੇ ਉਹਨਾਂ ਨੇ ਜ਼ਰੂਰ ਉਹਦਾ ਫਾਇਦਾ ਉਠਾਇਆ ਹੋਣਾ ਹੈ। ਤੇ ਅੱਜ ਮੈਂ ਫਿਰ ਪਾ ਰਹੀ ਹਾਂ ਕਿ ਜਿਹੜੇ ਨਵੇਂ ਮੇਰੇ ਸਬਸਕ੍ਰਾਈਬਰ ਆਏ ਨੇ ਉਹ ਵੀ ਇਹ ਵਾਲੀ ਰੈਮਡੀ ਦਾ ਫਾਇਦਾ ਉਠਾ ਸਕਣ, ਤਾਂ ਜੋ ਤੁਸੀਂ ਵੀ ਸੋਹਣੇ ਸੋਹਣੇ, ਜਿਵੇਂ ਆਪਾਂ ਨਾਟਕ ਦੇਖਦੇ ਹਾਂ, ਨਾਟਕ ਵਿੱਚ ਹਰ ਕਿਸੇ ਨੂੰ ਦੇਖ ਕੇ ਕਹਿ ਦਿੰਦੇ ਹਾਂ ਕਿ ਕਿੰਨਾ ਸੋਹਣਾ, ਕਿੰਨੀ ਸੋਹਣੀ, ਗੋਰੀ ਚਿੱਟੀ, ਉਹ ਫਲਾਣੀ ਢਮਕਾਣੀ, ਹੈ ਨਾ। ਤੇ ਤੁਸੀਂ ਵੀ ਅਗਰ ਇਸ ਤਰੀਕੇ ਨਾਲ ਕੇਅਰ ਕਰੋਗੇ ਤਾਂ ਤੁਸੀਂ ਵੀ ਸੋਹਣੇ ਸੁਨੱਖੇ ਹੋ ਜਾਵੋਗੇ। ਇਸ ਤਰੀਕੇ ਨਾਲ ਤੁਸੀਂ ਆਪਣੇ ਫੇਸ ਦੀ ਸਫਾਈ ਕਰਨੀ ਹੈ। ਦੇਖੋ, ਇਸ ਤਰੀਕੇ ਨਾਲ ਇਹਦੀ ਗੰਦਗੀ ਜਿਹੜੀ ਸਾਰੀ ਹੀ ਨਿਕਲ ਜਾਂਦੀ ਹੈ। ਨਹਾਉਣ ਤੋਂ ਪਹਿਲਾਂ ਕਰ ਲਓ, ਆਪਣੀ ਨੈਕ ਤੇ ਕਰ ਲਓ, ਪਿੱਛੇ ਬੈਕ ਸਾਈਡ ਕਰ ਲਓ, ਬਾਹਾਂ ਤੇ ਕਰ ਲਓ, ਹੱਥਾਂ ਤੇ ਕਰ ਲਓ, ਜਿੱਦਾਂ ਮਰਜ਼ੀ ਤੁਸੀਂ ਆਪਣੀ ਸਕਿਨ ਤੇ ਇਹਦੇ ਨਾਲ ਕਰ ਸਕਦੇ ਹੋ ਵਾਸ਼, ਠੀਕ ਹੈ। ਇਹਦਾ ਕੋਈ ਇਫੈਕਟ ਨਹੀਂ ਹੈਗਾ ਕਿ ਜੇ ਤੁਸੀਂ ਕਹੋ ਕਿ ਨਿੰਬੂ ਦੇ ਨਾਲ ਸਾਡੀ ਸਕਿਨ ਖਰਾਬ ਹੋ ਜਾਵੇਗੀ। ਇਸ ਤਰੀਕੇ ਨਾਲ ਦੁੱਧ ਦੇ ਵਿੱਚ ਜਦੋਂ ਇਹ ਨਿੰਬੂ ਪੈ ਜਾਂਦਾ ਨਾ, ਦੋਨਾਂ ਚੀਜ਼ਾਂ ਦਾ ਕੰਬੀਨੇਸ਼ਨ ਹੋ ਜਾਂਦਾ ਤੇ ਇੱਕ ਕਰੀਮ ਬਣ ਕੇ ਰੈਡੀ ਹੋ ਜਾਂਦੀ, ਜਿਵੇਂ ਫਟਿਆ ਫਟਿਆ ਦੁੱਧ ਹੁੰਦਾ ਉਸ ਤਰੀਕੇ ਨਾਲ ਬਣਦੀ ਹੈ ਤੇ ਫਿਰ ਤੁਹਾਡੇ ਚਿਹਰੇ ਤੇ ਬਹੁਤ ਹੀ ਫਾਇਦਾ ਦਿੰਦੀ ਹੈ। ਤੇ ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਪਹਿਲਾਂ ਇਹਨੂੰ ਸਾਫ਼ ਕਰ ਲਿਆ। 5 ਮਿੰਟ ਮੈਂ ਇਹਨੂੰ ਸਾਫ਼ ਕਰਨ ਵਿੱਚ ਲਗਾਏ ਨੇ, ਠੀਕ ਹੈ। ਤੁਸੀਂ ਤਿੰਨ ਟਾਈਮ ਵੀ ਕਰ ਸਕਦੇ ਹੋ, ਦੁਪਹਿਰ ਨੂੰ ਕਰੋ, ਸ਼ਾਮ ਨੂੰ ਕਰੋ, ਸੌਣ ਲੱਗਿਆ ਤਾਂ ਡੇਲੀ ਤੁਸੀਂ ਕਰਨਾ ਹੀ ਕਰਨਾ, ਠੀਕ ਹੈ। ਉਧਰੋਂ ਸਵੇਰੇ ਉੱਠਦੇ ਆ ਤੁਹਾਡਾ ਨੈਚੁਰਲ ਜਿਹੜਾ ਆਇਲ ਉਹ ਵੀ ਬਣਿਆ ਰਹੇਗਾ ਚਿਹਰੇ ਤੇ, ਔਰ ਜਿਹੜਾ ਤੁਹਾਡੀ ਸਕਿਨ ਨੂੰ ਚਾਹੀਦੀ ਆ ਭਰਪੂਰ ਮਾਤਰਾ ਵਿੱਚ ਪੋਸ਼ਣ, ਉਹ ਵੀ ਤੁਹਾਡੀ ਸਕਿਨ ਨੂੰ ਮਿਲਦਾ ਰਹੇਗਾ। ਲਓ ਜੀ, ਆਪਾਂ ਸਕਿਨ ਨੂੰ ਕਰ ਲਿਆ ਸਾਫ਼। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਫੇਸ ਪੈਕ ਇਹਦਾ ਕਿਸ ਤਰੀਕੇ ਨਾਲ ਬਣਾਉਣਾ ਹੈ, ਠੀਕ ਹੈ। ਉਸੇ ਹੀ ਦੁੱਧ ਦੇ ਵਿੱਚ, ਆਹ ਦੇਖੋ ਕਿੰਨਾ ਜੰਮ ਗਿਆ ਨਾ ਦੁੱਧ, ਦੇਖੋ ਕਰੀਮ ਬਣ ਗਈ। ਇਸੇ ਹੀ ਦੁੱਧ ਦੇ ਵਿੱਚ ਤੁਸੀਂ ਥੋੜਾ ਜਿਹਾ ਬੇਸਣ ਪਾ ਲੈਣਾ, ਠੀਕ ਹੈ। ਇਹ ਮਤਲਬ ਕਿ ਜਿਨ੍ਹਾਂ ਤੇ ਜ਼ਿਆਦਾ ਪ੍ਰੋਬਲਮ ਹੈ ਨਾ, ਜੇ ਜ਼ਿਆਦਾ ਟੈਨਿੰਗ ਹੈ ਤੁਹਾਡੇ ਚਿਹਰੇ ਤੇ, ਜ਼ਿਆਦਾ ਕਾਲਾਪਨ ਆਇਆ ਹੋਇਆ ਹੈ, ਛਾਈਆਂ ਨੇ, ਪਿਗਮੈਂਟੇਸ਼ਨ ਹੈ, ਸਕਿਨ ਤੇ ਨਿਖਾਰ ਨਹੀਂ ਹੈਗਾ, ਇਹ ਡਬਲ ਮੈਂ ਤਾਂ ਚੀਜ਼ ਦੱਸ ਰਹੀ ਹਾਂ। ਫੇਸ ਵਾਸ਼ ਕਰੋ ਤੇ ਵਾਸ਼ ਕਰਨ ਤੋਂ ਬਾਅਦ ਜਿਹੜਾ ਵੀ ਬਚ ਜਾਂਦਾ ਦੁੱਧ, ਉਹਦੇ ਵਿੱਚ ਵੇਸਣ ਪਾ ਕੇ ਤੇ ਤੁਸੀਂ ਫੇਸ ਪੈਕ ਜਿਹੜਾ ਬਣਾ ਕੇ ਲਗਾ ਸਕਦੇ ਹੋ, ਤਾਂ ਜੋ ਤੁਹਾਡੇ ਜਿਹੜੇ ਓਪਨ ਪੋਰਸ ਦੀ ਪ੍ਰੋਬਲਮ ਉਹ ਠੀਕ ਹੋ ਜਾਵੇ ਤੇ ਤੁਹਾਡੀ ਸਕਿਨ ਜਿਹੜੀ ਇੱਕਦਮ ਗੋਰੀ ਚਿੱਟੀ ਹੋਣੀ ਸ਼ੁਰੂ ਹੋ ਜਾਵੇਗੀ। ਤੁਹਾਡੇ ਪਿੰਪਲ ਨੇ, ਪਿੰਪਲਾਂ ਦੇ ਦਾਗ ਨੇ, ਬਿਲਕੁਲ ਰਿਮੂਵ ਹੋ ਜਾਣਗੇ। ਕਈਆਂ ਦੇ ਜਦੋਂ ਜਿਹਨੂੰ ਕਹਿੰਦੇ ਆਪਾਂ ਮਾਤਾ ਦੇ ਦਾਗ, ਛੋਟੇ ਛੋਟੀਆਂ ਫਿੰਸੀਆਂ, ਮਤਲਬ ਕਿ ਮੋਟੀਆਂ ਮੋਟੀਆਂ ਤੇ ਛੋਟੇ ਛੋਟੇ ਨਿਕਲ ਆਉਂਦੇ ਆ, ਜਿਹਨੂੰ ਚਿਕਨ ਪੌਕਸ ਕਹਿੰਦੇ ਆ ਨਾ, ਤੇ ਇਹ ਉਹਨੂੰ ਵੀ ਠੀਕ ਕਰਦੀ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇਹਦਾ ਪਤਲਾ ਪਤਲਾ ਜਿਹਾ ਬਣਾ ਕੇ ਲੇਪ ਲਗਾ ਲੈਣਾ। ਇਹ ਤੁਹਾਡੇ ਹੇਅਰ ਵੀ ਰਿਮੂਵ ਕਰਨ ਵਿੱਚ ਬਹੁਤ ਵਧੀਆ ਹੁੰਦੀ। ਜਦੋਂ ਇਹ ਸੁੱਕ ਜਾਂਦਾ ਨਾ, ਜੇ ਤੁਹਾਡੇ ਹੇਅਰ ਨੇ ਨਾ, ਮਤਲਬ ਕਿ ਚਿਹਰੇ ਤੇ, ਇਹ ਵੀ ਤੁਹਾਡੇ ਠੀਕ ਕਰਨ ਵਿੱਚ ਬਹੁਤ ਹੀ ਕੰਮ ਦੀ ਚੀਜ਼ ਹੈ। ਇਸ ਤਰੀਕੇ ਨਾਲ ਤੁਸੀਂ ਇਹਨੂੰ ਲਗਾ ਲੈਣਾ ਹੈ। 10 ਮਿੰਟ ਤੁਸੀਂ ਇਸ ਫੇਸ ਪੈਕ ਨੂੰ ਆਪਣੇ ਚਿਹਰੇ ਤੇ ਲਗਾ ਕੇ ਰੱਖਣਾ ਹੈ। ਫਿਰ ਤੁਸੀਂ ਜਾ ਕੇ 10 ਮਿੰਟ ਬਾਅਦ ਆਪਣੇ ਚਿਹਰੇ ਨੂੰ ਵਾਸ਼ ਕਰ ਲੈਣਾ ਠੰਡੇ ਪਾਣੀ ਦੇ ਨਾਲ, ਠੀਕ ਹੈ। ਬਹੁਤ ਹੀ ਵਧੀਆ। ਅਗਰ ਤੁਸੀਂ ਡੇਲੀ ਇਹ ਪ੍ਰੋਸੈਸ ਕਰਦੇ ਹੋ ਨਾ, ਤੁਹਾਡਾ ਚਿਹਰਾ ਤੁਸੀਂ ਦੇਖਿਓ, ਤੁਹਾਡਾ ਚਿਹਰਾ ਇੰਨਾ ਗੋਰਾ ਚਿੱਟਾ ਤੇ ਇੰਨਾ ਮੁਲਾਇਮ ਹੋ ਜਾਵੇਗਾ ਨਾ, ਤੇ ਤੁਸੀਂ ਕੀ ਯਾਦ ਕਰੋਗੇ ਕਿ ਵਾਕਈ ਬਹੁਤ ਵਧੀਆ ਸਾਨੂੰ ਫੇਸ ਪੈਕ ਦੱਸਿਆ ਹੈ, ਫੇਸ ਵਾਸ਼ ਦੱਸਿਆ ਹੈ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ, ਤਾਂ ਜੋ ਤੁਹਾਡੇ ਨਾਲ ਸੋਹਣੇ ਸੋਹਣੇ ਆਪਾਂ ਫੇਸ ਵਾਸ਼, ਸੋਹਣੇ ਸੋਹਣੇ ਫੇਸ਼ੀਅਲ ਤੁਹਾਡੇ ਨਾਲ ਆਪਾਂ ਸਾਂਝੇ ਕਰਦੇ ਰਹੀਏ, ਠੀਕ ਹੈ। ਔਰ ਮੇਰੀਆਂ ਭੈਣਾਂ ਨੂੰ ਘਰ ਬੈਠਿਆਂ ਨੂੰ ਪਾਰਲਰ ਤੋਂ ਵੀ 10 ਗੁਣਾ ਜ਼ਿਆਦਾ ਨਿਖਾਰ ਆਵੇ ਤੇ ਸ਼ੀਸ਼ੇ ਵਾਂਗੂ ਤੁਹਾਡਾ ਚਿਹਰਾ ਜਿਹੜਾ ਉਹ ਚਮਕੇ, ਹਰ ਪ੍ਰੋਬਲਮ ਜਿਹੜੀ ਤੁਹਾਡੇ ਚਿਹਰੇ ਦੀ ਉਹ ਠੀਕ ਹੋਵੇ। ਇਸ ਤਰੀਕੇ ਨਾਲ ਦੇਖੋ, ਫੇਸ ਪੈਕ ਬਣਾ ਕੇ ਆਪਾਂ ਲਗਾ ਲੈਣਾ, ਠੀਕ ਹੈ। ਬਰੱਸ਼ ਦੀ ਸਹਾਇਤਾ ਦੇ ਨਾਲ ਲਗਾ ਲੈਣਾ। ਗਰਦਨ ਤੇ ਵੀ ਪੂਰੇ ਤੁਸੀਂ ਲਗਾ ਸਕਦੇ ਹੋ, ਠੀਕ ਹੈ। ਜਿੱਦਾਂ ਮਰਜ਼ੀ ਤੁਸੀਂ ਲਗਾ ਲਓ, ਤੁਹਾਡੇ ਚਿਹਰਾ ਜਿਹੜਾ ਬਿਲਕੁਲ ਹੀ ਨਿਖਰ ਜਾਏਗਾ। ਬਹੁਤ ਹੀ ਘੱਟ ਸਮਾਨ ਦੇ ਵਿੱਚ ਬਣ ਕੇ ਰੈਡੀ ਹੋ ਜਾਂਦਾ। ਆਪਣੇ ਘਰੇ ਹੀ ਹਰ ਚੀਜ਼ਾਂ ਪਈਆਂ ਹੁੰਦੀਆਂ ਨੇ। ਨਿੰਬੂ ਤਾਂ ਹੁਣ ਗਰਮੀ ਦੇ ਵਿੱਚ ਬੇਸ਼ੁਮਾਰ ਫਰਿੱਜਾਂ 'ਚ ਪਏ ਹੁੰਦੇ ਨੇ ਹਰ ਕਿਸੇ ਦੇ। ਲਓ ਜੀ, ਇਹਨੂੰ ਹੁਣ ਮੈਂ 10 ਮਿੰਟ ਲਗਾ ਕੇ ਫਿਰ ਉਸ ਤੋਂ ਬਾਅਦ ਫੇਸ ਨੂੰ ਵਾਸ਼ ਕਰਕੇ ਆਨੀ ਹੈ। ਫਿਰ ਤੁਸੀਂ ਦੇਖਣਾ ਕਿੰਨਾ ਨਿਖਾਰ ਆ ਜਾਂਦਾ ਚਿਹਰੇ ਤੇ, ਇੱਕਦਮ ਗੋਰਾ ਚਿੱਟਾ ਚਿਹਰਾ ਹੋ ਜਾਂਦਾ ਹੈ। ਸਾਰੀ ਗੰਦਗੀ, ਸਾਰੀ ਮੈਲ ਜਿਹੜੀ ਹੈ ਰਿਮੂਵ ਹੋ ਜਾਂਦੀ ਹੈ, ਓਪਨ ਪੋਰਸ ਜਿਹੜੇ ਨੇ ਉਹ ਬੰਦ ਹੋ ਜਾਂਦੇ ਨੇ, ਠੀਕ ਹੈ ਜੀ। ਤੇ ਚਲੋ ਜੀ, ਮੈਂ 10 ਮਿੰਟ ਵੇਟ ਕਰਕੇ ਫਿਰ ਫੇਸ ਨੂੰ ਵਾਸ਼ ਕਰਦੀ ਹਾਂ, ਫਿਰ ਮੈਂ ਤੁਹਾਨੂੰ ਦੱਸਦੀ ਇਸ ਤੋਂ ਬਾਅਦ ਤੁਸੀਂ ਕੀ ਲਗਾਉਣਾ ਹੈ, ਠੀਕ ਹੈ ਜੀ। ਹਾਂਜੀ, ਚਿਹਰੇ ਨੂੰ ਮੈਂ ਵਾਸ਼ ਕਰ ਰਹੀ ਹਾਂ, ਤੁਸੀਂ ਦੇਖ ਸਕਦੇ ਹੋ ਫਰਕ, ਤੁਸੀਂ ਦੇਖ ਲਓ, ਲਾਈਵ ਰਿਜ਼ਲਟ ਦੇਖ ਲਓ, ਰੰਗ ਤੁਸੀਂ ਦੇਖ ਲਓ ਕਿੰਨਾ ਸਾਫ਼ ਲੱਗ ਰਿਹਾ, ਚਿਹਰਾ ਬਿਲਕੁਲ ਹੀ ਐਨ ਮੁਲਾਇਮ ਤੇ ਐਨ ਖੂਬਸੂਰਤ ਤੇ ਸਾਫ਼ ਸੁਥਰਾ ਹੋ ਗਿਆ ਹੈ। ਇਸ ਤਰੀਕੇ ਨਾਲ ਤੁਸੀਂ ਵੀ ਜਦੋਂ ਤੁਸੀਂ ਆਪਣੇ ਚਿਹਰੇ ਦੀ ਕੇਅਰ ਕਰਨ ਲੱਗ ਗਏ, ਨਿੰਬੂ ਜਿਹੜਾ ਇਸ ਤਰੀਕੇ ਨਾਲ ਦੁੱਧ ਦੇ ਵਿੱਚ ਪਾ ਕੇ ਲਗਾਉਣ ਲੱਗ ਗਏ, ਇਸ ਤਰੀਕੇ ਨਾਲ ਫੇਸ ਨੂੰ ਵਾਸ਼ ਕਰਨ ਲੱਗ ਗਏ, ਤੁਸੀਂ ਵੀ ਬਬੀਤਾ ਵਰਗੇ ਹੋ ਜਾਓਗੇ, ਠੀਕ ਹੈ ਜੀ। ਜਿਵੇਂ ਜੇਠਾ ਲਾਲ ਲੱਟੂ ਹੋਇਆ ਨਾ ਬਬੀਤਾ, ਤੇ ਇਸ ਤਰੀਕੇ ਨਾਲ ਤੁਹਾਡੇ ਘਰ ਦੇ ਵੀ ਤੁਹਾਡੇ ਤੇ ਲੱਟੂ ਹੋ ਜਾਣਗੇ, ਅਗਰ ਤੁਸੀਂ ਇਸ ਤਰੀਕੇ ਨਾਲ ਆਪਣੀ ਸਕਿਨ ਦੀ ਕੇਅਰ ਕਰਦੇ ਹੋ, ਇਸ ਤਰੀਕੇ ਨਾਲ ਅਗਰ ਆਪਣੀ ਸਕਿਨ ਨੂੰ ਤੁਸੀਂ ਸਾਫ਼ ਸੁਥਰਾ ਰੱਖਦੇ ਹੋ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਗਲੋ ਆ ਗਿਆ, ਸਕਿਨ ਇੱਕਦਮ ਸਾਫ਼ ਤੇ ਸੁਥਰੀ ਨਜ਼ਰ ਆਉਣ ਲੱਗ ਗਈ ਹੈ। ਤੇ ਤੁਸੀਂ ਦੇਖ ਸਕਦੇ ਹੋ ਕੋਈ ਵੀ ਰਿੰਕਲ, ਕੋਈ ਵੀ ਝੁਰੜੀ ਨਹੀਂ ਹੈਗੀ, ਕਿਉਂਕਿ ਮੈਂ ਇਹ ਵਾਲੇ ਫੇਸ ਵਾਸ਼ ਮੈਂ ਹਮੇਸ਼ਾ ਇਸਤੇਮਾਲ ਕਰਦੀ ਹਾਂ, ਇਹ ਵਾਲੇ ਫੇਸ ਪੈਕ ਮੈਂ ਹਮੇਸ਼ਾ ਲਗਾਉਂਦੀ ਹਾਂ, ਇਹ ਵਾਲੇ ਜਿਹੜੇ ਫੇਸ਼ੀਅਲ ਨੇ, ਜਿਹੜੇ ਹੋਮਮੇਡ ਫੇਸ਼ੀਅਲ ਹੁੰਦੇ ਨੇ, ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਮੈਂ ਖੁਦ ਇਸਤੇਮਾਲ ਕਰਦੀ ਹਾਂ। ਇਸ ਕਰਕੇ ਮੇਰੀ ਸਕਿਨ ਜਿਹੜੀ ਹੈ ਬਿਲਕੁਲ ਦੇਖੋ ਤੁਸੀਂ ਟਾਈਟ ਪਈ ਹੈ, ਬਿਲਕੁਲ ਹੀ ਸਾਫ਼ ਸੁਥਰੀ ਤੇ ਗਲੋਇੰਗ ਪਈ ਹੋਈ ਹੈ। ਇਸ ਤਰੀਕੇ ਨਾਲ ਤੁਸੀਂ ਵੀ ਖੂਬਸੂਰਤ ਲੱਗ ਸਕਦੇ ਹੋ ਅਗਰ ਤੁਸੀਂ ਵੀ ਇਸ ਤਰੀਕੇ ਨਾਲ ਕੇਅਰ ਕਰਦੇ ਹੋ। ਤੇ ਹਾਂਜੀ, ਫੇਸ ਵਾਸ਼ ਕਰਨ ਤੋਂ ਬਾਅਦ ਤੁਸੀਂ ਕੀ ਲੈਣਾ ਹੈ? ਗੁਲਾਬ ਜਲ ਫਰਿੱਜ ਦੇ ਵਿੱਚ ਰੱਖ ਲਓ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਠੰਡਾ ਠੰਡਾ ਕੂਲ ਕੂਲ ਜਿਹੜਾ ਗੁਲਾਬ ਜਲ ਹੁੰਦਾ, ਜਦੋਂ ਤੁਸੀਂ ਚਿਹਰੇ ਤੇ ਲਗਾਓਗੇ ਨਾ ਇਸ ਤਰੀਕੇ ਨਾਲ, ਤੇ ਤੁਹਾਡੇ ਚਿਹਰੇ ਨੂੰ ਠੰਡਕ ਪ੍ਰਦਾਨ ਹੋਵੇਗੀ, ਚਿਹਰੇ 'ਚ ਨਮੀ ਬਣੀ ਰਹੇਗੀ। ਅਗਰ ਜੇ ਕੋਈ ਤੁਹਾਨੂੰ ਲੱਗੇ ਮਾੜਾ ਮੋਟਾ ਕਿ ਸਾਨੂੰ ਨਿੰਬੂ ਨਾਲ ਕੋਈ ਅਲਰਜੀ ਹੈ, ਤੇ ਇਹਦੇ ਨਾਲ ਬਿਲਕੁਲ ਵੀ ਨਹੀਂ ਹੋਵੇਗੀ। ਜਦੋਂ ਤੁਸੀਂ ਇਸ ਤਰੀਕੇ ਨਾਲ ਠੰਡਾ ਠੰਡਾ ਰੋਜ਼ ਵਾਟਰ ਆਪਣੇ ਚਿਹਰੇ ਤੇ ਲਗਾ ਲਿਆ ਨਾ, ਤੇ ਕੋਈ ਵੀ ਕਿਸੇ ਪ੍ਰਕਾਰ ਦੀ ਅਲਰਜੀ ਵੀ ਨਹੀਂ ਹੋਵੇਗੀ। ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਤੇ ਲਗਾ ਲੈਣਾ ਹੈ, ਠੀਕ ਹੈ। ਔਰ ਫਿਰ